ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਹਰ ਰੋਜ਼ ਆਪਾਂ ਨਿਤ ਅੰਮ੍ਰਿਤ ਵੇਲੇ ਕਈਆਂ ਦਿਨਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ ਤੋਂ ਆਪਾਂ ਬਚ ਜਾਈਏ, ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਵੀ ਬਚ ਜਾਈਏ। ਅੱਜ ਸੁਣਦੇ ਦੇਖਦੇ ਆ ਰਹੇ 85 ਲੱਖ ਜੂਨਾਂ, ਇਹਨਾਂ ਦੇ ਪਿਆਰੇ ਜੋ ਜਨਮ ਮਰਨ ਦਾ ਦੁੱਖ ਹੈ ਨਾ, ਜੂਨੀਆਂ 'ਚ ਇੰਨਾ ਦੁੱਖ ਨਹੀਂ ਜਿੰਨਾ ਜਨਮ ਤੇ ਮਰਨ ਦਾ ਦੁੱਖ ਹੈ। ਇਹ ਤੋਂ ਬਚਣ ਵਾਸਤੇ ਪਿਆਰੋ ਇੱਕੋ ਹੀ ਸਾਧਨ ਹੈ ਸਾਡੇ ਕੋਲ। ਵੈਸੇ ਤਾਂ ਭਾਵੇਂ ਜੀਵਨ ਵਿੱਚ ਕਿੰਨੇ ਕਰਮ ਕਾਂਡ ਜੀਵ ਕਰ ਲਵੇ, ਧਰਮ ਕਰ ਲੇ, ਕਰਮ ਕਰ ਲੇ, ਜੋ ਮਰਜ਼ੀ ਤਪ ਜਪ, ਜਪ ਤਪ ਕਰ ਲਵੇ, ਤੇ ਸੱਚ ਤੇ ਇਹ ਹੈ ਗੱਲ ਇਹ ਹੈ ਪਿਆਰਿਓ, ਜਿੰਨਾ ਚਿਰ ਗੁਰੂ ਰਾਹੀਂ ਰੱਬੀ ਗੁਣ ਨਹੀਂ ਪ੍ਰਾਪਤ ਹੁੰਦੇ, ਓਨਾ ਚਿਰ ਇਹ ਜੀਵਨ ਸਫਲ ਹੋਣਾ ਬਹੁਤ ਔਖਾ ਹੈ। ਤੁਸੀਂ ਸੁਣਿਆ ਹੋਊਗਾ, ਬਗੈਰ ਗੁਰੂ ਤੋਂ ਨਾਰਦ ਰਿਸ਼ੀ ਨੇ, ਨਾਰਦ ਸੁਣਿਆ ਸਭ ਨੇ, ਬੱਚੇ ਵੀ ਜਾਣਦੇ ਨਾਰਦ ਨੂੰ। ਨਾਰਦ ਨੇ 36,000 ਸਾਲ ਤਪ ਕੀਤਾ।
ਪਰ ਗੁਰੂ ਕੋਲ ਦੀਕਸ਼ਾ ਨਹੀਂ ਲਈ। ਆਪਣੀ ਮਰਜ਼ੀ ਨਾਲ ਜੋ ਵੀ ਉਹ ਰੱਬ ਦਾ ਨਾਂ ਲੈਂਦਾ ਸੀ, ਉਹ ਰੱਬ ਦਾ ਨਾਂ ਲੈਂਦਾ ਰਿਹਾ। ਪਰ ਤੇ ਦੋ ਕੁ ਦਿਨ ਕੋਈ ਬਹਿ ਜਵੇ, ਮਾੜਾ ਜਿਹਾ ਦੋ ਕੁ ਦਿਨ ਹੀ ਬਹਿ ਜਵੇ, ਤੇ ਉਹ ਤਾਂ ਆਪਣੇ ਆਪ ਨੂੰ ਸੰਤ ਕਹਾਉਣ ਲੱਗ ਜਾਂਦਾ ਹੈ। ਔਰ 50 ਨੂੰ ਦੱਸੂਗਾ ਵੀ ਮੈਂ ਅੱਜ ਆਹ ਪਾਠ ਕੀਤਾ, ਮੈਂ ਇੰਨਾ ਕੀਤਾ, ਮੈਂ ਇੰਨਾ ਕੀਤਾ, ਮੈਂ ਉਹ ਕੀਤਾ, ਮੈਂ ਉਹ ਕੀਤਾ। ਤੇ ਜਿਹਨੇ 36,000 ਸਾਲ ਪਾਠ ਕੀਤਾ, ਰੱਬ ਦਾ ਨਾਂ ਲਿਆ, ਉਹਨੂੰ ਹੰਕਾਰ ਨਹੀਂ ਹੈ ਇਸ ਗੱਲ ਦਾ ਵੈਸੇ। ਉਹਨੂੰ ਹੰਕਾਰ ਨਹੀਂ ਮੈਂ ਇੰਨੀ ਲੰਬੀ ਤਪੱਸਿਆ ਕੀਤੀ ਹੈ। ਵੈਸੇ ਤਾਂ ਤਪੱਸਿਆ ਕਰਨ ਵਾਲਾ ਵੀ ਵੱਡਾ ਸ਼ਿਵ ਹੈਗਾ ਹੈ। ਕਈ ਯੁੱਗਾਂ ਦੀ ਸਮਾਧੀ, ਕਈ ਕਈ ਚੌਂਕੜੀਆਂ ਦੀ ਸਮਾਧੀ, ਦੁਨੀਆ ਦੇ ਜੇ ਸਭ ਤੋਂ ਵੱਡੀ ਸਮਾਧੀ ਲਾਉਣ ਵਾਲਾ ਹੋਇਆ, ਆਤਮ ਧਿਆਨ ਧਰਨ ਵਾਲਾ ਹੋਇਆ, ਤਾਂ ਉਹ ਸ਼ਿਵ ਮਹਾਰਾਜ ਹੋਇਆ। ਇਹ ਗੱਲ ਵੱਖਰੀ ਆ ਕਿ ਸਾਡਾ ਸਮਾਜ, ਸਿੱਖ ਸਮਾਜ ਜਿਹੜਾ ਨਾ, ਇੰਨਾ ਕੁ ਭਟਕ ਚੁੱਕਾ ਏ, ਪਰ ਇਹ ਮੰਨਦਾ ਨਹੀਂ। ਨਾ ਸ਼ਿਵ ਨੂੰ ਮੰਨੇ, ਨਾ ਨਾਰਦ ਨੂੰ ਮੰਨੇ, ਨਾ ਬ੍ਰਹਮਾ ਨੂੰ ਮੰਨੇ, ਨਾ ਵਿਸ਼ਨੂੰ ਨੂੰ ਮੰਨੇ। ਗੁਰਬਾਣੀ ਤੇ ਸਿਫਤ ਕਰ ਰਹੀ ਇਹਨਾਂ ਦੀ, ਪਾਤਸ਼ਾਹ ਸਿਫਤ ਕਰ ਰਹੇ ਇਹਨਾਂ ਦੀ, ਤੇ ਅਸੀਂ ਲੋਕ ਨਿੰਦਿਆ ਕਰ ਰਹੇ ਹਾਂ ਲੋਕਾਂ ਦੀ। ਕਿਉਂ? ਪਾਤਸ਼ਾਹ ਸਮਰੱਥ ਨੇ, ਉਹ ਘਟ ਘਟ ਵਿੱਚ ਵਸਣ ਵਾਲੇ ਨੇ, ਉਹ ਤਾਂ ਸਭ ਦੀ ਸਿਫਤ ਕਰਦੇ ਆ। ਸਾਡੇ ਪੱਲੇ ਕੱਖ ਨਹੀਂ, ਅਸੀਂ ਤਾਂ ਨਿੰਦਿਆ ਕਰਦੇ ਹਾਂ। ਤੇ ਨਿੰਦਿਆ ਦਾ ਪਤਾ ਫਿਰ ਫਲ ਕੀ ਫਿਰ ਮਿਲਦਾ ਹੈ? ਨਿੰਦਿਆ ਦਾ ਪਾਤਸ਼ਾਹ ਨੇ ਫਲ ਦੱਸਿਆ ਸਾਨੂੰ ਵੀ ਸਾਨੂੰ ਬਚ ਜਾਣਾ ਚਾਹੀਦਾ ਨਿੰਦਿਆ ਤੋਂ ਪਿਆਰਿਓ। ਨਿੰਦਿਆ ਹੁੰਦੀ ਕੀ ਅਸਲ ਵਿੱਚ? ਨਿੰਦਿਆ ਅਸਲ ਵਿੱਚ ਹੁੰਦੀ ਕੀ ਆ? ਪਹਿਲਾਂ ਤਾਂ ਨਿੰਦਿਆ ਨੂੰ ਸਮਝੀਏ ਆਪਾਂ ਵੀ ਨਿੰਦਿਆ ਹੁੰਦੀ ਕੀ ਆ। ਨਿੰਦਾ ਹੈ ਪਿਆਰੋ, ਸੁਣੀ ਸੁਣਾਈ ਗੱਲ ਦੀ ਗੱਲ ਕਰਨੀ, ਸੁਣੀ ਸੁਣਾਈ ਗੱਲ ਕਰਨੀ, ਦੇਖਿਆ ਕੁਝ ਨਹੀਂ। ਜਿੰਨਾ ਚਿਰ ਅਸੀਂ ਦੇਖਦੇ ਨਹੀਂ, ਓਨਾ ਚਿਰ ਗੱਲ ਸਾਡੇ ਮੂੰਹ ਚੋਂ ਨਿਕਲਣੀ ਨਹੀਂ ਚਾਹੀਦੀ ਬਾਹਰ। ਗੱਲ ਸੁਣੀ ਕਿਤੇ ਵੀ ਫਲਾਣੇ ਬੰਦੇ ਨੇ ਚੋਰੀ ਕਰ ਲਈ, 50 ਬੰਦਿਆਂ ਕੋਲ ਉਦਾਂ ਹੀ ਗਾਤਾ ਫਲਾਣੇ ਨੇ ਚੋਰੀ ਕਰ ਲਈ, ਇਹਦਾ ਨਾਂ ਹੈ ਨਿੰਦਿਆ। ਸੁਣਿਆ, ਦੇਖਿਆ ਨਹੀਂ। ਬਚ ਕੇ ਰਹੀਏ ਨਿੰਦਿਆ ਤੋਂ ਪਿਆਰਿਓ। ਫਿਰ ਨਿੰਦਾ ਦਾ ਫਲ ਸੁਣ ਲਓ ਹੁਣ ਵੀ ਨਿੰਦਿਆ ਨੂੰ ਫਿਰ ਫਲ ਕੀ ਲੱਗਦਾ ਹੈ? ਕਿਉਂਕਿ ਬੀਜ ਹੈ ਨਾ, ਜਿਹੋ ਜਿਹਾ ਬੀਜ ਬੀਜਾਂਗੇ, ਪਾਤਸ਼ਾਹ ਨੇ ਆਪਾਂ ਨੂੰ ਹੁਣੇ ਦੱਸਿਆ, ਕਿਰਪਾ ਕੀਤੀ ਆਪਣੇ ਤੇ, ਜੈਸਾ ਬੀਜ ਤੈਸਾ ਹੀ ਖਾਏ। ਜਿਹੋ ਜਿਹਾ ਬੀਜੇਗਾ ਉਹ ਖਾ ਲੇਗਾ। ਜੇ ਨਿੰਦਿਆ ਦਾ ਪਾਪਾਂ ਦਾ ਬੀਜ ਬੀਜ ਲਵਾਂਗੇ ਪਿਆਰੋ, ਤੇ ਫਲ ਮਾੜਾ ਖਾਣਾ ਹੀ ਪੈਣਾ ਦੁੱਖਾਂ ਦਾ।
ਬਿਲਕੁਲ।
ਗੱਲ ਆਪਾਂ ਕਰਦੇ ਨੇ ਨਿੰਦਿਆ ਦੀ, ਕਿ ਨਿੰਦਿਆ ਇੰਨੀ ਮਾੜੀ ਆ। ਪਾਤਸ਼ਾਹ ਕਹਿੰਦੇ, ਨਿੰਦਿਆ ਭਲੀ ਕਿਸੇ ਕੀ ਨਾਹੀ। ਕਿਸੇ ਸਾਧੂ ਭਲੇ ਪੁਰਸ਼ ਦੀ ਨਿੰਦਾ ਕਰਨੀ ਤੇ ਬਹੁਤ ਹੀ ਜ਼ਿਆਦਾ ਮਾੜੀ ਨਾ। ਆ ਤੁਸੀਂ ਪਿੱਛੇ ਸੁਣਿਆ ਵੀ ਹੋਊਗਾ, ਸ਼ਬਦ ਵਿੱਚ ਆਇਆ ਸੀ ਸ਼ਬਦ।
ਹਾਂਜੀ।
ਬਈ ਜਿੰਨੇ ਮਰਜ਼ੀ ਪੁੰਨ ਕਰ ਲਵੇ, ਜਿੰਨੇ ਮਰਜ਼ੀ ਦਾਨ ਕਰ ਲਵੇ, ਇੱਥੋਂ ਤੱਕ ਪਾਤਸ਼ਾਹ ਨੇ ਕਿਹਾ 68 ਤੀਰਥਾਂ ਦਾ ਇਸ਼ਨਾਨ ਕਰ ਲੇ, ਸੋਨਾ ਦਾਨ ਦੇ ਦੇਵੇ। ਤੇ ਪਿਛਲਾ ਕੋਈ ਸਮਾਂ ਹੁੰਦਾ ਸੀ ਪਿਆਰਿਓ, ਰਾਜੇ ਮਹਾਰਾਜ ਆਪਣੀਆਂ ਇਸਤਰੀਆਂ ਨੂੰ, ਘਰ ਵਾਲੀਆਂ ਰਾਣੀਆਂ ਨੂੰ ਸ਼ਿੰਗਾਰ ਕੇ ਤਾਂ ਦਾਨ ਵਿੱਚ ਦਿੰਦੇ ਸੀ ਬ੍ਰਾਹਮਣ ਵੀਰਾਂ ਨੂੰ। ਜੇ ਤੁਹਾਨੂੰ ਨਾ ਯਕੀਨ ਹੋਵੇ ਨਾ, ਤੇ ਕੁਰੂਕਸ਼ੇਤਰ ਅਜੇ ਵੀ ਜਾ ਕੇ ਦੇਖ ਲਿਓ। ਉੱਥੇ ਇੱਕ ਤੱਟ ਬਣਿਆ ਹੋਇਆ ਗੰਗਾ ਦੇ ਕਿਨਾਰੇ ਤੇ ਤੱਟ ਇੱਕ, ਉਸ ਤੱਟ ਦੇ ਉੱਤੇ ਆਣ ਕੇ ਰਾਜੇ ਨੂੰ ਆਪਣੀ ਇਸਤਰੀ ਦਾਨ ਕਰਦੇ। ਉਹ 2 ਦਿਨ ਰਹਿੰਦੀ, 4 ਦਿਨ ਰਹਿੰਦੀ, ਤੇ ਫਿਰ ਉਹਦੀ ਕੀਮਤ ਤਾਰ ਕੇ ਫਿਰ ਬ੍ਰਾਹਮਣ ਵੀਰ ਦੇ ਉੱਤੇ ਕੀਮਤ ਤਾਰ ਕੇ ਨਾ ਰਾਜਾ ਫਿਰ ਉਹਨੂੰ ਆਪਣੇ ਘਰ ਲੈ ਕੇ ਆਉਂਦਾ। ਪਾਤਸ਼ਾਹ ਕਹਿੰਦੇ ਇੰਨਾ ਵੱਡਾ ਪੁੰਨ ਦਾਨ, ਜਿਹਨੇ ਆਪਣੇ ਘਰ ਵਾਲੀ ਹਾਰ ਸ਼ਿੰਗਾਰ ਲਾ ਕੇ ਤੇ ਇੱਕ ਦਾਨ ਕਰ ਦਿੱਤੀ ਬ੍ਰਾਹਮਣ ਨੂੰ, ਤੇ ਮੁੜ ਕੇ ਉਹਦੇ ਕੋਲੋਂ ਹੀ 2-4 ਦਿਨ ਬਾਅਦ ਫਿਰ ਪੈਸੇ ਦੇ ਕੇ, ਕੁਛ ਕੁ ਵਸਤੂਆਂ ਪਦਾਰਥ ਦੇ ਕੇ ਮੁੜ ਕੇ ਵਾਪਸ ਲੈ ਲਈ। ਐਡਾ ਵੱਡਾ ਦਾਨ, ਇਹ ਦਾਨ ਤਾਂ ਬਹੁਤ ਔਖਾ ਹੈ ਨਾ ਪਿਆਰਿਓ। ਪੈਸੇ ਦੇ ਸਕਦਾ ਕੋਈ, ਅੰਨ ਦੇ ਸਕਦਾ ਕੋਈ, ਬਸਤਰ ਦੇ ਸਕਦਾ ਕੋਈ, ਕੋਈ ਮਕਾਨ ਬਣਾ ਕੇ ਦੇ ਸਕਦਾ ਕੋਈ, ਨਲਕਾ ਲਵਾ ਕੇ ਕੋਈ ਦੇ ਸਕਦਾ ਹੈ, ਪਰ ਐਡਾ ਵੱਡਾ ਦਾਨ ਕੌਣ ਤਾਂ ਕਰਦਾ ਹੈ? ਕੋਈ ਵਿਰਲਾ ਹੀ ਕਰ ਸਕਦਾ ਨਾ। ਪਾਤਸ਼ਾਹ ਕਹਿੰਦੇ ਐਡਾ ਵੱਡਾ ਵੀ ਦਾਨ ਤੂੰ ਕਰ ਲਵੇਂ ਤੇ ਜੇ ਨਿੰਦਿਆ ਦਾ ਸੁਭਾਅ ਨਾ ਗਿਆ ਤੇ ਸਾਰਾ ਮਿੱਟੀ 'ਚ ਰਲਾ ਦੇਣਾ ਤੇਰਾ ਦਾਨ। ਪਾਤਸ਼ਾਹ, ਹੁਣ ਉਹਦੀ ਆਪਾਂ ਸਜ਼ਾ ਸੁਣੀਏ ਵੀ ਇਹਨੂੰ ਸਜ਼ਾ ਕੀ ਲੱਗਣੀ ਆ। ਪਾਤਸ਼ਾਹ ਕਹਿੰਦੇ, ਮੂੰਹ ਕਾਲੇ ਤਿਨ ਨਿੰਦਕਾਂ, ਇਸ ਸੰਸਾਰ ਵਿੱਚ ਵੀ ਮੂੰਹ ਕਾਲਾ ਤੇ ਪਰਲੋਕ ਵਿੱਚ ਵੀ ਮੂੰਹ ਕਾਲਾ। ਅਸੀਂ ਕਹਾਂ ਕਦੇ ਕੀਤਾ ਤੇ ਦੇਖਿਆ ਨਹੀਂ ਕਿਸੇ ਦਾ ਮੂੰਹ ਕਾਲਾ। ਅਸੀਂ ਕਹਿ ਸਕਦੇ ਨਾ ਵੀ ਕਿਹਨੇ ਦੇਖਿਆ ਮੂੰਹ ਕਾਲਾ ਕੀਤਾ ਨਿੰਦਕ ਦਾ? ਪਰਲੋਕ ਵਿੱਚ ਕਿਹਨੇ ਜਾ ਕੇ ਦੇਖਿਆ ਵੀ ਉਹਨਾਂ ਦਾ ਮੂੰਹ ਕਾਲਾ ਹੋਇਆ ਹੈ? ਪਰ ਉਹ ਹਰ ਗੱਲ ਵਿੱਚ ਦੇ ਪਿੱਛੇ ਨਾ ਕੋਈ ਕੋਈ ਨਾ ਰਾਜ ਲੁਕਿਆ ਹੁੰਦਾ, ਰਾਜ ਲੁਕਿਆ ਹੁੰਦਾ ਕੋਈ। ਮੂੰਹ ਕਾਲੇ ਤੋਂ ਭਾਵ ਹੈ ਬਦਨਾਮੀ।
ਇੱਥੇ ਵੀ ਬਦਨਾਮੀ ਉਹਦੀ। ਤੁਸੀਂ ਦੇਖਿਆ ਹੋਊਗਾ, ਅਜਮਾਇਆ ਹੋਊਗਾ, ਪਰਖ ਕੀਤੀ ਹੋਊਗੀ ਵੀ ਕੋਈ ਚੁਗਲ ਤੁਰਿਆ ਆਉਂਦਾ ਹੋਵੇ ਨਾ, ਵੀ ਨਹੀਂ ਤੂੰ ਗੱਲ ਸੁਣ ਕੇ ਅੱਗੇ ਜਾ ਕਰਨੀ ਆ, ਤੇ ਦੋ ਚਾਰ ਬੰਦੇ ਖੜੇ ਹੋਣਗੇ ਗੱਲਾਂ ਕਰਦੇ, ਉਹ ਕਹਿਣਗੇ ਯਾਰ ਚੁਗਲ ਆ ਗਿਆ, ਨਾਰਦ ਆ ਗਿਆ, ਨਾਰਦ ਕਹਿਣਗੇ ਉਹਨੂੰ, ਨਾਰਦ ਆ ਗਿਆ, ਚੁੱਪ ਕਰ ਜਾਓ। ਇਹਨੇ ਸਾਰੇ ਪਿੰਡ ਡੋਂਡੀ ਫਿਰ ਦੇਣੀ। ਇਹ ਬਦਨਾਮੀ ਨਾ। ਪਾਤਸ਼ਾਹ ਕਹਿੰਦੇ ਇੱਥੇ ਵੀ ਬਦਨਾਮੀ ਤੇ ਪਰਲੋਕ ਵਿੱਚ ਵੀ ਬਦਨਾਮੀ, ਇਹਨੂੰ ਕਾਲਾ ਮੂੰਹ ਕਹਿੰਦੇ ਆ। ਫਿਰ ਕੱਲਾ ਇੱਥੇ ਵੀ ਨਹੀਂ ਬਸ ਕੀਤੀ ਪਾਤਸ਼ਾਹ ਨੇ, ਕੱਲੀ ਇੱਥੇ ਬਸ ਨਹੀਂ ਕੀਤੀ। ਅੱਗੇ ਪਾਤਸ਼ਾਹ ਸਾਨੂੰ ਹੋਰ ਸਜ਼ਾ ਦੱਸਦੇ ਆ। ਕਹਿੰਦੇ ਨਰਕੇ ਘੋਰ ਭੁਵਨ, ਘੋਰ ਨਰਕ ਵਿੱਚ, ਘੋਰ ਨਰਕ ਵਿੱਚ ਸੁੱਟਿਆ ਜਾਊ ਫਿਰ ਨੂੰ। ਫਿਰ ਘੋਰ ਨਰਕ 'ਚ ਕੀ ਹੈ? ਦੁੱਖ ਹੀ ਦੁੱਖ ਹੈ, ਫਿਰ ਸਾਰਾ ਹੀ ਦੁੱਖ ਦੁੱਖ। ਤੁਸੀਂ ਦੇਖਿਆ ਹੋਊਗਾ, ਅੱਜ ਵੀ ਸੰਸਾਰ ਵਿੱਚ ਦੇਖਿਆ ਹੋਊਗਾ, ਦੇਖਦੇ ਹੋਵੋਗੇ।